ਰਾਤ ਕੋਈ ਕਰੀਬ 1:10 ਮਿੰਟ 12 ਮਿੰਟ ਤੇ ਕੋਈ ਦੋ ਅਣਪਛਾਤੀ ਬੰਦੇ ਆਏ ਆ, ਉਹਨਾਂ ਨੇ ਫਾਇਰਿੰਗ ਕੀਤੀ ਆ ਘਰ ਮੇਰੇ ਤੇ। ਪਹਿਲਾਂ ਫਾਇਰਿੰਗ ਜਦੋਂ ਹੋਈ ਤਾਂ ਮੇਰੀ ਵਾਈਫ ਉੱਠੀ ਤੇ ਮੈਂ ਵੀ ਮਾੜੀ ਅੱਖ ਖੋਲ੍ਹ ਲਈ। ਮੈਂ ਕਿਹਾ ਸ਼ਾਇਦ ਪਟਾਕੇ ਪਟੂਕੇ ਚਲਾਉਂਦਾ ਜਾਂ ਕੋਈ ਤਾਰਾਂ ਸ਼ਾਰਟ ਕਰ ਗਈਆਂ। ਬਾਅਦ 'ਚ ਜਦੋਂ ਵਾਈਫ ਨੇ ਸ਼ੀਸ਼ੇ ਦੇਖਿਆ ਤਾਂ ਦੋ ਬੰਦੇ ਜਿਹੜੇ ਫਾਇਰਿੰਗ ਕਰ ਰਹੇ ਸੀ ਤੇ ਉਹਨਾਂ ਨੇ ਦੱਸਿਆ ਗੋਲੀ ਚਲਾ ਰਹੇ। ਉਸ ਤੋਂ ਬਾਅਦ ਫਿਰ ਦੂਜੀ ਵਾਰੀ ਉਹਨੇ ਫਾਇਰਿੰਗ ਕੱਢੀ, ਕੋਈ 18 ਤੋਂ 20 ਫਾਇਰਿੰਗਾਂ ਕੱਢੀਆਂ। ਉਸ ਤੋਂ ਬਾਅਦ ਮੈਂ ਡਿਪਟੀ ਫਗਵਾੜਾ ਨੂੰ, ਜਿਹੜੇ ਸਾਡੇ ਭਾਰਤ ਭੂਸ਼ਣ ਜੀ ਆ, ਉਹਨਾਂ ਨੂੰ ਕਾਲ ਕੀਤੀ। ਉਹਨਾਂ ਦੇ 5 ਤੋਂ 7 ਮਿੰਟ ਬਾਅਦ ਮੁਲਾਜ਼ਮ ਆ ਗਏ ਆ ਮੌਕੇ ਤੇ। ਐਸਐਚਓ ਜਿਹੜਾ ਸਤਨਾਮਪੁਰਾ ਔਰ ਸਦਰ ਦੇ ਆ ਗਏ ਸੀ ਦੋਨੇ। ਉਹਨਾਂ ਨੇ ਮੌਕਾ ਸਾਰਾ ਕੁਝ ਦੇਖ ਲਿਆ। ਹੁਣ ਅਗਲੀ ਕਾਰਵਾਈ ਜੋ ਵੀ ਆ ਪੁਲਿਸ ਕਹਿੰਦੀ ਕਰ ਦੇਣੀ ਆ।
ਸਰ, ਕਿੰਨੇ ਫਾਇਰ ਹੋਏ ਜੀ?
18 ਤੋਂ 20 ਫਾਇਰ ਹੋਏ ਆ।
ਤੇ ਸਰ, ਕਿੰਨੇ ਵਿਅਕਤੀ ਸੀ ਸਰ?
ਦੋ ਵਿਅਕਤੀ ਸੀ ਜਿਹੜੇ ਸਾਨੂੰ ਮੋਟਰਸਾਈਕਲ ਤੇ ਸੀ, ਮੋਟਰਸਾਈਕਲ ਤੇ।
ਕਾਹਤੇ ਆਏ ਸਰ? ਹੈਂ? ਤੇ ਕੋਈ ਕੈਮਰਿਆਂ ਵਿੱਚ ਆਏ ਸਰ?
ਆਏ ਆ, ਕੈਮਰਿਆਂ ਵਿੱਚ ਆਏ ਆ। ਉਹ ਜਿਹੜੀ ਵੀਡੀਓ ਮੈਂ ਉਹ ਦੇਤੀ ਹੈ ਐਸਐਚਓ।
ਕੀ ਕੋਈ ਰੰਜਿਸ਼ਬਾਜੀ ਲੱਗਦੀ ਸੀ?
ਕੋਈ ਰੰਜਿਸ਼ਬਾਜੀ ਨਹੀਂ, ਕੋਈ ਨਾ ਮੈਨੂੰ ਕਾਲ ਆਈ ਹੈ, ਨਾ ਕੋਈ ਗੱਲ, ਨਾ ਕੋਈ ਬਾਤ, ਕੋਈ ਇਦਾਂ ਦੀ ਹੈ ਹੀ ਨਹੀਂ।
ਕੋਈ ਥਰਮ ਕਾਲ ਵਗੈਰਾ ਤਾਂ ਨਹੀਂ?
ਕੋਈ ਕਾਲ ਨਹੀਂ ਅਜੇ ਤੱਕ ਆਈ।
ਸਰ, ਕੋਈ ਮੂੰਹ ਵਗੈਰਾ ਲਪੇਟੇ ਹੋਏ ਸੀ ਇਹਨਾਂ ਨੇ ਜਾਂ ਮੂੰਹ ਬੰਨੇ ਹੋਏ ਸੀ?
ਮੂੰਹ ਲਪੇਟੇ ਸੀ ਉਹਨਾਂ ਦੇ। ਹਾਂਜੀ, ਹਾਂਜੀ, ਮੂੰਹ ਬੰਨੇ।
ਤੇ ਕੀ ਆਪਾਂ ਮੰਗ ਰਹੇ ਪ੍ਰਸ਼ਾਸਨ ਤੋਂ?
ਮੰਗ ਇਹ ਆ ਵੀ ਜਿਹੜੇ ਵੀ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਵੀ ਕੋਈ ਘਟਨਾ ਨਾ ਵਾਪਰ ਸਕੇ, ਕਿਸੇ ਹੋਰ ਦਾ ਵੀ ਨੁਕਸਾਨ ਨਾ ਹੋ ਸਕੇ ਸਾਡਿਆਂ। ਉਹਨਾਂ ਨੇ ਬਸ ਇਹੀ ਆ ਵੀ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਪੁਲਿਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ, ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ, ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਸੁਣ ਕੋਈ ਮਾੜਾ ਥੱਲੇ।
ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਿਲ ਕਰਾਂਗੇ।
ਕਿੰਨੇ ਰੌਂਦ ਫਾਇਰਿੰਗ ਹੋਏ ਆ ਜੀ ਤੇ ਕਿੰਨੇ ਖੋਲ ਬਰਾਮਦ ਕੀਤੇ?
ਅਪਰੋਕਸੀਮੇਟਲੀ 23 ਫਾਇਰ ਹੋਏ ਹੈ। ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ, ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ will take into ਅਕਾਊਂਟ।
ma'am, ਕੋਈ ਫਿਰੌਤੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ?
ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੁੱਟੀ ਗਈ ਹੈ। ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਿਰੌਤੀ ਦੀ ਕਾਲ ਆਈ ਹੈ, ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ ਹੈ। ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ।
ਕਿੰਨੇ ਪੈਸਿਆਂ ਦੀ ਮੰਗ ਕੀਤੀ ਗਈ ਮੈਮ?
ਕੋਈ ਫਿਰੌਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹਾ ਮੈਸੇਜ ਆਇਆ, ਨਾ ਕੋਈ ਕਾਲ ਆਇਆ, ਸਿਰਫ ਚਿੱਠੀ ਹੈ।
ਜਿਹੜੀ ਚਿੱਠੀ ਲਿਖੀ ਜਿਹੜੀ ਚਿੱਠੀ ਲਿਖੀ ਗਈ ਮੈਮ।
ਆ ਚਿੱਠੀ ਦੇ ਉੱਤੇ ਜੀ।
ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ, ਚਿੱਠੀ ਦੇ ਵਿੱਚ ਉੱਪਰ 5 ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ, ਉਸ ਤੋਂ ਇਲਾਵਾ ਕੋਈ ਹੋਰ ਚੀਜ਼ ਸਾਹਮਣੇ।
ਕੋਈ ਗੈਂਗ ਦਾ ਨਾਮ ਮੈਮ ਲਿਖਿਆ ਕੋਈ ਚਿੱਠੀ ਦੇ ਉੱਪਰ?
ਉਹ ਸਾਰੀ ਚੀਜ਼ ਅੰਡਰ ਇਨਵੈਸਟੀਗੇਸ਼ਨ ਹੈ, ਉਹ ਬਾਅਦ ਵਿੱਚ ਤੁਹਾਨੂੰ ਅਪਡੇਟ ਕੀਤਾ ਜਾਏਗਾ।
ਮੈਮ, ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ?
ਇਹ 1:13 ਦਾ ਹੈਗਾ ਐਗਜ਼ੈਕਟ ਇਨਸੀਡੈਂਟ।
ਤੇ ਹੁਣ ਤੱਕ ਮੈਮ ਕੀ ਸਾਹਮਣੇ ਆਇਆ?
ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ, ਸਾਡੀਆਂ ਟੀਮਸ ਵੀ ਲੱਗੀਆਂ ਹੋਈਆਂ। ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ, ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਜਾਏਗੀ।
ਮੈਮ, ਕਿੰਨੇ ਲੋਕ ਸੀ ਆਏ, ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ?
ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਅਪਰੋਕਸੀਮੇਸ਼ਨ ਹੈ 23 ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਅਸੀਂ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨਟੂ ਅਕਾਊਂਟ ਕਰ ਰਹੇ ਹਾਂ ਤੇ ਅਪਡੇਟ ਕੀਤਾ।
ਤੇ ਉਹ
ਦਲਜੀਤ ਰਾਜੂ ਜੀ ਨੇ ਤੁਹਾਡੇ ਨਾਲ ਦਲਜੀਤ ਰਾਜੂ ਨੇ
ਕਾਹਦੇ ਤੇ ਆਏ ਸੀ ਜੀ ਉਹ ਲੋਕ, ਕਿ ਮਤਲਬ ਕਿਹੜਾ ਵਹੀਕਲ ਇਸਤੇਮਾਲ ਕੀਤਾ ਗਿਆ?
ਇੱਕ ਬਾਈਕ ਤੇ ਆਏ ਸੀ, ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ।
ਮੈਮ, ਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲਬਾਤ ਦੱਸਿਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਈ, ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ
ਮੈਮ, ਕੀ ਕਹਿਣਾ ਚਾਹੁੰਦੇ, ਜਿਹੜੀਆਂ ਇੰਨੀਆਂ ਗੋਲੀਆਂ ਚਲਾਈਆਂ, ਕਿਸੇ ਦਾ ਡਰ ਨਹੀਂ ਰਿਹਾ, ਕੀ ਮਤਲਬ ਤੁਹਾਨੂੰ ਲੱਗਦਾ?
ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ। ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ। ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹੈ, ਇੱਕ ਬਾਬਾ ਗਦੀਆ ਵਿੱਚ ਜਿਹੜਾ ਮਰਡਰ ਹੋਇਆ ਸੀ, ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹੈ। ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲੋਏ ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ। Thank
ਜਿਹੜੇ ਮੈਮ ਗੋਲੀਆਂ ਚਲਾ ਰਿਹਾ ਮੌਕੇ ਤੇ, ਲੱਗਦਾ ਵੀ ਉਹਨੂੰ ਦੁਬਾਰਾ ਲੋਡ ਕੀਤੀਆਂ ਗੋਲੀਆਂ, ਮਤਲਬ 2 ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ, ਕੀ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ ਪੁਲਿਸ ਦਾ?
ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।